ਬੰਮ ਬੰਮ ਭੋਲੇ, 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 ਬੰਮ ਬੰਮ।
ਅੱਜ ਮਹਾਸ਼ਿਵਰਾਤਰੀ ਦਾ ਦਿਨ ਪੂਰੇ ਭਾਰਤ, ਪੂਰੀ ਦੁਨੀਆ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅਜਿਹਾ ਹੀ ਇੱਕ ਮਹਾਸ਼ਿਵਰਾਤਰੀ ਦਾ ਪਰਵ ਹੈ ਜਿਹੜਾ ਅੱਜ ਸ਼ਿਮਲਾਪੁਰੀ ਵਿਖੇ ਉੱਨੀ ਨੰਬਰ ਗਲੀ ਦੇ ਵਿੱਚ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਵਿਨੈ ਗੁਲਾਟੀ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗੁਲਾਟੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅੱਜ ਮਹਾਸ਼ਿਵਰਾਤਰੀ ਮਨਾ ਰਹੇ ਹੋ, ਕੀ ਕਹਿਣਾ ਚਾਹੋ?
ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਮੈਂ ਇਹ ਕਹਿਣਾ ਚਾਹਾਂਗਾ, ਮੈਂ ਵਿਨੈ ਗੁਲਾਟੀ, ਗਲੀ ਨੰਬਰ ਉੱਨੀ, ਡਾਬਾ ਰੋਡ, ਨਿਊ ਸ਼ਿਮਲਾਪੁਰੀ। ਇੱਥੇ ਅਸੀਂ ਇਕੱਤਰ ਹੋਏ ਹਾਂ ਆਪਣਾ ਇਲਾਕਾ ਨਿਵਾਸੀਆਂ ਦੇ ਨਾਲ ਮਿਲ ਕੇ ਸ਼ਿਵਰਾਤਰੀ ਦਾ ਮਹਾਪਰਵ ਮਨਾਉਣ ਵਾਸਤੇ। ਭੋਲੇਨਾਥ ਦਾ ਬਹੁਤ ਵੱਡਾ ਦਿਨ ਹੈਗਾ ਔਰ ਇਹ ਆਪਣਾ ਅਸੀਂ ਇਲਾਕਾ ਨਿਵਾਸੀ ਮਾਨਵ ਜਿੰਦਲ ਜੀ ਦੇ ਸਹਿਯੋਗ ਨਾਲ ਔਰ ਬਾਕੀ ਸਾਰੇ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸ਼ਿਵਰਾਤਰੀ ਦਾ ਪਰਵ ਮਨਾ ਰਹੇ ਹਾਂ। ਜਿਵੇਂ ਕਿ ਆਪਾਂ ਬਾਈ ਜਨਵਰੀ ਨੂੰ ਸ਼੍ਰੀ ਰਾਮ ਮੰਦਿਰ ਦਾ ਅਯੋਧਿਆ ਵਾਪਸ ਆਉਣ 'ਤੇ ਸ਼੍ਰੀ ਰਾਮ ਜੀ ਦਾ ਉਤਸਵ ਉਤਸਵ ਵੀ ਇੱਥੇ ਆਪਾਂ ਮਨਾਇਆ ਸੀ ਔਰ ਬੜੇ ਹਰਸ਼ੋੱਲਾਸ ਨਾਲ ਮਨਾਇਆ ਸੀ। ਔਰ ਅੱਜ ਆਪਾਂ ਸ਼ਿਵਰਾਤਰੀ ਦਾ ਪਰਵ ਮਨਾ ਰਹੇ ਹਾਂ, ਬਹੁਤ ਹਰਸ਼ੋੱਲਾਸ ਨਾਲ ਮਨਾ ਰਹੇ ਹਾਂ। ਔਰ ਇਹੀ ਚਾਹਾਂਗੇ ਹਿੰਦੂਤਵ ਦੇ ਨਾਤੇ, ਹਿੰਦੂ ਧਰਮ ਦੇ ਨਾਤੇ ਅਸੀਂ ਜਿਵੇਂ ਸ਼੍ਰੀ ਰਾਮ ਜੀ ਦਾ ਗੁਣਗਾਨ ਕਰਦੇ ਹੋਇਆਂ ਉਹਨਾਂ ਦਾ ਪਰਵ ਮਨਾਇਆ ਬਾਈ ਜਨਵਰੀ ਨੂੰ, ਅੱਜ ਸ਼ਿਵਰਾਤਰੀ ਦਾ ਪਰਵ ਮਨਾ ਰਹੇ ਹਾਂ। ਇਸੇ ਤਰ੍ਹਾਂ ਅੱਗੇ ਜਿੰਨੇ ਵੀ ਦੇਵੀ ਦੇਵਤਾਂ ਦੇ ਦਿਨ ਤਿਉਹਾਰ ਪਰਵ ਆਉਣ, ਉਹ ਅਸੀਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਮਿਲ ਕੇ ਸਾਰੇ ਖੁਸ਼ੀ-ਖੁਸ਼ੀ ਮਨਾਈਏ। ਔਰ ਮੈਂ ਕਹਿਣਾ ਚਾਹਾਂਗਾ ਕਿ ਸਾਰੇ ਇਲਾਕਾ ਨਿਵਾਸੀਆਂ ਨੂੰ ਔਰ ਸਾਰੇ ਇਸ ਚੈਨਲ ਦੇ ਮਾਧਿਅਮ ਤੋਂ ਸਾਰੀ ਦੁਨੀਆ ਦੇ ਸੰਸਾਰ ਦੇ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਸਭ ਨੂੰ ਪ੍ਰੇਮ ਭਾਈਚਾਰੇ ਨਾਲ ਮਿਲ ਵੰਡ ਕੇ ਰਹਿਣਾ ਚਾਹੀਦਾ ਔਰ ਆਪਣਾ ਇਸੇ ਤਰ੍ਹਾਂ ਇਹ ਗੁਰੂ ਪਰਬ ਮਨਾਉਣੇ ਚਾਹੀਦੇ ਹੈਗੇ ਨੇ।
ਅੱਜ ਅੱਜ ਮਹਾਸ਼ਿਵਰਾਤਰੀ ਦੇ ਮੌਕੇ ਤੇ ਜਿੱਦਾਂ ਕਿ ਇਹ ਤੁਹਾਡਾ ਇੱਕ ਯੂਥ ਵੀ ਆ, ਵਿੱਚ ਬਹੁਤ ਯੂਥ ਰਲ ਮਿਲ ਕੇ ਧਾਰਮਿਕ ਕੰਮ ਕਰਦਾ ਵਾ। ਅੱਜ ਕੱਲ੍ਹ ਦਾ ਜਿਹੜਾ ਯੂਥ ਆ ਉਹ ਨਸ਼ੇ ਵੱਲ ਵੱਧਦਾ ਜਾ ਰਿਹਾ ਵਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਇਸ ਮੌਕੇ?
ਨਸ਼ੇ ਵੱਲ ਵੱਧਦੇ ਹੋਏ ਯੂਥ ਨੂੰ ਮੈਂ ਕਹਿਣਾ ਚਾਹਾਂਗਾ ਕਿ ਭਰਾਵੋ, ਇਹ ਨਸ਼ੇ ਦੇ ਵਿੱਚ ਕੁਛ ਨਹੀਂ ਰੱਖਿਆ ਔਰ ਸਾਰਿਆਂ ਨੂੰ ਮਿਲ ਕੇ ਆਪਾਂ ਨੂੰ ਇਸੇ ਤਰ੍ਹਾਂ ਰਲ ਮਿਲ ਕੇ ਭਾਈਚਾਰੇ ਦੇ ਨਾਲ ਸਭ ਦਾ ਸਾਥ ਦੇਣਾ ਚਾਹੀਦਾ ਅਤੇ ਚੰਗੇ ਕਰਮ ਕਰਨੇ ਚਾਹੀਦੇ ਨੇ, ਨਸ਼ਿਆਂ ਵਿੱਚ ਕੁਛ ਨਹੀਂ ਰੱਖਿਆ।
ਅੱਜ ਸ਼ਿਵਰਾਤਰੀ ਦੇ ਮੌਕੇ ਤੇ ਦੇਸ਼ ਵਾਸੀਆਂ ਨੂੰ, ਮੁਹੱਲਾ ਨਿਵਾਸੀਆਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਸਭ ਨੂੰ ਮਿਲ ਕੇ ਭਾਈਚਾਰੇ ਨਾਲ ਰਹਿਣਾ ਚਾਹੀਦਾ ਹੈਗਾ, ਪ੍ਰਭੂ ਗੁਣਗਾਨ ਕਰਨਾ ਚਾਹੀਦਾ, ਇਸ ਤੋਂ ਉੱਪਰ ਕੁਛ ਨਹੀਂ ਹੈ ਜੀ।
ਜੀ ਬਿਲਕੁਲ, ਜਿੱਦਾਂ ਕਿ ਇਹਨਾਂ ਨੇ ਕਿਹਾ ਪ੍ਰਭੂ ਦਾ ਗੁਣਗਾਨ ਕਰਨਾ ਚਾਹੀਦਾ, ਜੇ ਸੱਚੇ ਮਨ ਨਾਲ, ਸੱਚੇ ਤਨ ਨਾਲ ਸੱਚੀ ਸੇਵਾ ਕੀਤੀ ਜਾਵੇ ਤਾਂ ਭੋਲੇ ਸ਼ੰਕਰ ਦਾ ਆਸ਼ੀਰਵਾਦ ਜ਼ਰੂਰ ਮਿਲਦਾ ਹੈ। ਸੋ ਇਸੇ ਤਰ੍ਹਾਂ ਨਵੀਂ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੈਮਰਾਮੈਨ ਪਵਨ ਦੇ ਨਾਲ ਮਨੋਜ ਕੁਮਾਰ, Desh Duniya ਚੈਨਲ, ਲੁਧਿਆਣਾ।